ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਭ ਠੀਕ ਠਾਕ? ਹੋਪ ਕਰਦੇ ਹਾਂ ਸਭ ਵਧੀਆ ਹੀ ਹੋਵੋਗੇ। ਅੱਜ ਆਪਾਂ ਮੱਕੀ ਦਾ ਪਾਉਣਾ ਅਚਾਰ ਮਿੱਤਰੋ। ਦੇਖੋ, ਤਾਮਾ ਜਾਮਾ ਸਭ ਇਕੱਠਾ ਕੀਤਾ ਹੋਇਆ ਵਾ ਤੇ ਮਸ਼ੀਨ ਵੀ ਆਪਣੇ ਕੋਲੇ ਆ ਗਈ ਆ। ਆਪਾਂ ਮਸ਼ੀਨ ਦੇ ਨਾਲ ਨਾਲ ਤੋਰਾਂਗੇ ਟਰੈਕਟਰ, ਠੀਕ ਆ? ਤੇ ਮਸ਼ੀਨ ਦੇ ਮਗਰ ਨਹੀਂ ਟਰਾਲੀ ਪਾਉਂਦੇ ਤੇ ਮਸ਼ੀਨ ਦੇ ਨਾਲ ਨਾਲ ਟਰੈਕਟਰ ਤੋਰ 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 ਕੇ ਟਰਾਲੀ ਭਰਾਂਗੇ, ਮਸ਼ੀਨ ਦੇ ਉੱਤੇ ਬਿਠਾਵਾਂਗੇ ਭਈਆ। ਤੇ ਚਲੋ ਫਿਰ ਆ ਜਾਓ ਮਿੱਤਰੋ, ਕਰਦੇ ਹਾਂ ਸ਼ੁਰੂ। ਮੱਕੀ ਹੈ ਵੀ ਬਹੁਤ ਜ਼ਿਆਦਾ, ਦੇਖੋ ਉਹ ਉੱਤੇ ਤੱਕ ਮੱਕੀ ਮੱਕੀ ਲੱਗੀ ਹੋਈ ਆ। ਚਲੋ ਫਿਰ ਆ ਜਾਓ, ਕਰਦੇ ਹਾਂ ਸ਼ੁਰੂ। ਲਓ ਵੀ ਮਿੱਤਰੋ, ਲਾ ਤੇ ਆਪਾਂ ਸੰਦ ਬੜੇ ਇਕੱਠੇ ਕਰਕੇ ਤੇ ਹੁਣ ਕਰਦੇ ਹਾਂ ਸਟਾਰਟ ਇਹਨਾਂ ਨੂੰ। ਤੇ ਟਰੈਕਟਰ ਤੋਂ ਉੱਤਰ ਕੇ ਆਪਾਂ ਨੂੰ ਜਾਣਾ ਪੈਣਾ ਮਸ਼ੀਨ 'ਚ। ਯਾਰ, ਫੇਰ ਮੁੜ ਕੇ ਟਰੈਕਟਰ 'ਚ ਹੀ ਆ ਜਾਣਾ ਪਤੰਦਰਾ, ਮਸ਼ੀਨ 'ਚ ਬਹਿਣਾ। ਇੱਧਰ ਮਾਰ। ਤੇ ਆਹ ਲਓ, ਮਸ਼ੀਨ ਕਰਤੀ ਔਨ। ਲਓ ਜੀ, ਹੁਣ ਇਹ 'ਤੇ ਲਾਵਾਂਗੇ ਆਪਾਂ ਆਪਣਾ ਅਧਿਕਾਰੀ। ਇਹ 'ਚ ਬਹਿੰਦੇ ਆਪਾਂ। ਲਓ ਜੀ, ਕਰਤਾ ਸਟਾਰਟ ਕੰਮ। ਦੇਖੋ ਜੀ, ਬਣਦੀ ਆ ਗੱਲ, ਪੈਂਦੇ ਆ ਪਟਾਕੇ। ਸਾਰੇ ਮੱਕੀ ਵੱਢੀ ਜਾਂਦੇ ਸੀ, ਮੈਂ ਕਿਹਾ ਆਪਾਂ ਵੀ ਮਿੱਤਰੋ ਫਿਰ ਮੱਕੀ ਵੱਢ ਹੀ ਲਈਏ ਤੇ ਤਾਂ ਹੀ ਫਿਰ ਆਪਾਂ ਮੱਕੀ ਦੀ ਵੀਡੀਓ ਬਣਾਉਣ ਲੱਗੇ ਹਾਂ ਅੱਜ। ਦੇਖਦੇ ਹਾਂ, ਜੇ ਤਾਂ ਰੇਟ ਵਧੀਆ ਮਿਲ ਗਿਆ ਫਿਰ ਤਾਂ ਨਾਲ ਦੀ ਨਾਲ ਟਰਾਲੀਆਂ ਸਿੱਟ ਆਵਾਂਗੇ, ਨਹੀਂ ਫਿਰ ਸਟੋਰ ਕਰੀ ਚੱਲਾਂਗੇ, ਹੋਰ ਕੀ ਆ। ਸਟੋਰ ਇਨ ਦਾ ਸੈਂਸ ਕਿ ਟਰਾਲੀਆਂ ਦੇ ਵਿੱਚ ਹੀ ਕਰਨੀ ਪੈਣੀ ਆ, ਹੋਰ ਤਾਂ ਕੋਈ ਹੱਲ ਨਹੀਂ ਇਸ ਚੀਜ਼ ਦਾ। ਆਪਣੇ ਕੋਲ ਸੱਤ ਟਰਾਲੀਆਂ ਛੋਟੀਆਂ ਵਾ ਤੇ ਦੋ ਟਰਾਲੇ ਵੱਡੇ ਆ।
ਬਾਈ ਧੱਕਾ ਹੋਈ ਜਾਂਦਾ, ਧੱਕਾ। ਚਲੋ ਮਿਲਦੇ ਆ ਫਿਰ ਤੁਹਾਨੂੰ ਟਰਾਲੀ ਭਰ ਕੇ, ਠੀਕ ਆ। ਟਰਾਲੀ ਭਰ ਲਈਏ ਮੇਰੇ ਵੀਰੇ, ਤੇ ਚਲ ਇੱਕ ਟਰਾਲੀ ਤੁਹਾਨੂੰ ਭਰ ਕੇ ਦਿਖਾਈ ਦਿੰਦੇ ਆ, ਕਿਉਂਕਿ ਬੋਰ ਹੋ ਜਾਓਗੇ ਯਾਰ, ਇੱਕੋ ਹੀ ਚੀਜ਼ ਦੇਖੀ ਜਾਣੀ ਹੈ ਨਾ, ਤੇ ਉਹਦਾ ਸਵਾਦ ਨਹੀਂ ਆਉਂਦਾ। 10 ਦੀ ਸਪੀਡ 'ਤੇ ਚਲਾਉਣੀ ਪੈਂਦੀ ਹੈ ਵੀਰੇ। ਤੂੰ ਤਰੀ ਜੀ ਜਾਂਦੀ ਤਾਂ ਬੜੀ ਦੂਰ ਆ। ਨਜ਼ਾਰਾ ਨਜ਼ਾਰਾ ਆਈ ਜਾਂਦਾ ਬਾਈ। ਆਹ ਟਰਾਲਾ ਵੱਡਾ ਵਾ, ਇਹ ਹੌਲੀ ਹੌਲੀ ਭਰਦਾ ਵਾ। ਛੋਟੀਆਂ ਟਰਾਲੀਆਂ ਤਾਂ ਮਿੰਟੋ ਮਿੰਟ ਹੀ ਭਰ ਜਾਂਦੀਆਂ। ਇਹ ਦੋ ਗੇੜੇ ਲਵਾ ਦੂਗਾ। ਦੂਜੀ ਟਰਾਲੀ ਨੇ ਤਾਂ ਗੇੜਾ ਇੱਕ ਨਹੀਂ ਲਵਾਉਣਾ, ਸਾਨੂੰ ਭਰ ਦੇਣਾ। ਚੱਲ ਬਈ, ਚੱਲ ਬਈ, ਚੱਲ ਬਈ, ਘੁਮਾ ਦੇ। ਆਪਣੇ ਇੱਥੇ ਖੁਬਨ ਖਬਨ ਵਾਲਾ ਸਿਸਟਮ ਹੈ ਨਹੀਂ ਗਾ ਯਾਰ, ਜਿਵੇਂ ਨਾ ਉਹਦੇ ਵਾਲੀ ਗੇਮ 'ਚ ਹੁੰਦਾ ਵਾ, ਆਪਣੇ ਕੰਪਿਊਟਰ ਵਾਲੀ ਗੇਮ 'ਚ ਜਾਂ PS ਵਾਲੀ ਗੇਮ 'ਚ ਟਰੈਕਟਰ ਖੁੱਭ ਜਾਂਦੇ ਆ। PS 'ਚ ਤਾਂ ਨਹੀਂ ਖੁੱਭਦੇ ਖੈਰ, ਪਰ ਕੰਪਿਊਟਰ ਵਾਲੀ ਗੇਮ 'ਚ ਖੁੱਭਦੇ ਆ। ਉੱਦਾਂ ਆਪਣੇ ਇੱਥੇ ਨਹੀਂ ਖੁੱਭਦੇ, ਕਿਉਂਕਿ ਟਰੈਕਟਰ ਸਾਰੇ 4x4 ਆ ਅਤੇ ਉਹਨਾਂ ਦਾ ਵੈਸੇ ਵੀ ਮੋਡ ਲਾਇਆ ਹੁੰਦਾ ਵਾ, ਅਤੇ ਆਪਾਂ ਫੋਨ 'ਚ ਮੋਡ ਲਾ ਨਹੀਂ ਸਕਦੇ, ਤਾਂ ਕਰਕੇ। ਲਓ ਜੀ, ਟਰਾਲੀ ਭਰ ਗਈ ਆ। ਹੁਣ ਆਪਾਂ ਕਰੀਏ ਟਰਾਲੀ ਚੇਂਜ ਅਤੇ ਇਹਨੂੰ ਲਾਈਏ ਸਾਈਡ 'ਤੇ। ਟਰਾਲੀ ਚੇਂਜ ਕੀ, ਐਂ ਪਈ ਪਵਾਈ ਮੈਂ ਇਹ ਖੜ੍ਹਾ ਦੇਣੀ ਆ, ਅਤੇ ਦੂਜਾ ਟਰੈਕਟਰ ਜੁੜਿਆ ਹੀ ਹੋਇਆ ਟਰਾਲੀ ਨਾਲ, ਆਹ ਲਿਜਾ ਕੇ ਉਹਦੇ ਮਗਰ ਲਾ ਦੇਣਾ ਵਾ। ਦੂਜੀ ਟਰਾਲੀ ਭਰਨੀ ਸਟਾਰਟ ਹੋ ਜਾਣੀ ਆਪਣੀ। ਲਓ ਜੀ, ਕਿਉਂਕਿ ਟਰੈਕਟਰ ਮੈਂ ਸਾਰੇ ਜੋੜ ਕੇ ਹੀ ਲੈ ਕੇ ਆਇਆ, ਟਰਾਲੀ ਕੱਢਣ 'ਚ ਪਾਉਣ 'ਚ ਟਾਈਮ ਵੇਸਟ ਨਹੀਂ ਕਰਨਾ, ਫਟਾਫਟ ਕੰਮ ਨਾਲ ਦੀ ਨਾਲ ਚੱਲੂਗਾ।
ਲਓ ਜੀ, ਕਰੋ ਚੈੱਕ। ਚਲੋ ਮਿਲਦਾ ਮੈਂ ਤੁਹਾਨੂੰ ਟਰਾਲਾ ਭਰ ਕੇ। ਲਓ ਵੀ ਮਿੱਤਰੋ, ਕਰੋ ਚੈੱਕ, ਟਰਾਲਾ ਵੀ ਭਰਨ ਵਾਲਾ ਵਾ, ਤਾਂ ਕਰਕੇ ਮੈਂ ਵੀਡੀਓ ਔਨ ਕਰ ਲਈ ਆ ਤੇ ਮੈਂ ਕਿਹਾ ਦਿਖਾ ਦਾਂ ਚਲੋ ਐਂਡ ਤੇ ਆ ਕੇ। ਤੇ ਟਰਾਲਾ ਤਕਰੀਬਨ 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 ਫੁੱਲ ਹੀ ਹੋਣ ਵਾਲਾ, ਇੱਕ ਗੇੜਾ ਹੋਰ ਸ਼ਾਇਦ ਲੱਗੇ। ਲਓ ਜੀ, ਮਾੜੀ ਮੋਟੀ ਪਊਗੀ, ਉਹ ਆਪਾਂ ਪਵਾ ਲੈਂਦੇ ਹਾਂ। ਲਓ ਜੀ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, ਟਰਾਲਾ ਗਿਆ ਭਰ ਤੇ ਇਹਨੂੰ ਆਪਾਂ ਲਾਈਏ ਸਾਈਡ ਤੇ। ਤੇ ਆਹ ਲਾਤਾ। ਨੈਕਸਟ ਆਪਾਂ ਆਹ ਟਰੈਕਟਰ ਕੱਢੀਏ, ਇਹਦੇ ਮਗਰ ਦੋ ਟਰਾਲੀਆਂ ਤੇ ਫਿਲਹਾਲ ਤਾਂ ਇੱਕ ਹੀ ਲੈ ਕੇ ਜਾਵਾਂਗੇ, ਕਿਉਂਕਿ ਯਾਰ ਤਿੰਨ ਤਿੰਨ ਪਾ ਕੇ ਲੈ ਤਾਂ ਜਾਈਏ, ਫਾਇਦਾ ਨਹੀਂ ਕੋਈ, ਫਿਰ ਵਿੱਚ ਵੱਜਦੀਆਂ ਫਿਰਨਗੀਆਂ, ਕੰਮ ਰੁਕੂਗਾ ਤੇ ਮੈਂ ਨਹੀਂ ਚਾਹੁੰਦਾ ਵੀ ਕੰਮ ਰੁਕੇ। ਲਓ ਜੀ, ਕੰਮ ਫੇਰ ਹੋ ਗਿਆ ਸਟਾਰਟ। ਦੇਖੋ, ਕਰੋ ਚੈੱਕ, ਇੱਕੋ ਦੀ ਸਪੀਡ ਦੇ ਉੱਤੇ ਜਾਂਦੇ ਹੋਏ। ਚਲੋ ਮਿਲਦੇ ਹਾਂ ਭਰ ਕੇ ਤੁਹਾਨੂੰ। ਲਓ ਵੀ ਮਿੱਤਰੋ, ਆ ਇਹਦੇ ਨਾਲ ਦੀ ਤੀਜੀ ਟਰਾਲੀ ਆ, ਇਹ ਵੀ ਲਗਭਗ ਭਰਨ ਵਾਲੀ ਹੋਈ ਆ, ਤਾਂ ਕਰਕੇ ਮੈਂ ਵੀਡੀਓ ਕੰਟੀਨਿਊ ਕੀਤੀ ਆ। ਤੇ ਦੇਖ ਲਿਓ, ਇਸ ਤੋਂ ਬਾਅਦ ਟਰੈਕਟਰ ਆਪਾਂ ਚੇਂਜ ਕਰਾਂਗੇ, ਉਹਦੇ ਮਗਰ ਜਿਹੜੀਆਂ ਟਰਾਲੀਆਂ ਪਾਈਆਂ ਉਹਨਾਂ ਨੂੰ ਭਰਨੀਆਂ ਸਟਾਰਟ ਕਰਾਂਗੇ। ਉਹਦੇ ਮਗਰ ਇਹੋ ਜਿਹੀਆਂ ਚਾਰ ਟਰਾਲੀਆਂ ਨੇ, ਇਹਦੇ ਮਗਰ ਤਿੰਨ ਸੀਗੀਆਂ, ਹਾਲਾਂਕਿ ਇਹ ਤੋਂ ਵੱਡਾ ਟਰੈਕਟਰ ਆ। ਚਲੋ ਇਹ ਵੀ ਕੰਪਲੀਟ ਹੋ ਗਈ ਆ ਤੇ ਇਹਨਾਂ ਨੂੰ ਸੈੱਟ ਕਰਕੇ ਆਪਾਂ ਖੜਾਈਏ ਤੇ ਦੂਜਾ ਟਰੈਕਟਰ ਆਪਾਂ ਲਿਆਵਾਂਗੇ ਤੇ ਉਹਨੂੰ ਕਰਾਂਗੇ ਫਿਰ ਰੈਡੀ।
ਲਓ ਜੀ, ਬੈਕ ਕਰੀਏ ਤੇ ਕਰੀਏ ਟਰਾਲੀਆਂ, ਉਹ ਟਰਾਲੀਆਂ ਅਟੈਚ। ਬਾਈ ਬਹੁਤ ਤਕੜੀ ਡਰਾਈਵਰੀ ਚਾਹੀਦੀ ਹੈ ਇਸ ਕੰਮ ਵਾਸਤੇ। ਤਿੰਨ ਤਿੰਨ ਚਾਰ ਚਾਰ ਟਰਾਲੀਆਂ ਨਾ, ਕਹਿਣਾ ਸੌਖਾ ਵਾ ਪਰ ਪਾਉਣੀਆਂ ਬਹੁਤ ਔਖੀਆਂ ਮੇਰਾ ਵੀਰ। ਤੇ ਕਹਿ ਤਾਂ ਹਰੇਕ ਹੀ ਦਿੰਦਾ। ਠੀਕ ਆ, ਆਹ ਲਓ, ਆਹ ਪੈ ਗਈਆਂ। ਹੁਣ ਆਪਾਂ ਅਗਲਾ ਟਰੈਕਟਰ ਚੱਕਦੇ ਹਾਂ। ਆਹ ਜੀ ਆਪਣਾ ਅਗਲਾ ਟਰੈਕਟਰ ਆ। ਲਓ ਜੀ, ਆਹ ਲੈ ਗਈ ਤੀਜੀ। ਚੌਥੀ ਟਰਾਲੀ ਇਹਦੇ ਮਗਰ ਪਾਈ ਰਹਿਣ ਦੇਣੀ ਆਪਾਂ, ਕਿਉਂਕਿ ਲਿਜਾ ਕੇ ਇਹ ਉਹਦੇ ਨਾਲ ਅਟੈਚ ਕਰਨੀ ਆ ਅਚਾਰ ਵਾਲੀ ਮਸ਼ੀਨ ਨਾਲ। ਨਾਲ ਨਾਲ ਤੋਰਾਂਗੇ। ਤੇ ਚਲੋ ਜੀ, ਚਲੋ ਚਲੋ ਚਲੋ। ਵੱਡੇ ਟਰਾਲੇ ਵੀ ਯਾਰ ਇੱਦਾਂ ਹੀ ਪਿੱਛੇ ਹੁੱਕ ਦੇਣੀ ਚਾਹੀਦੀ ਸੀ ਇਹਨਾਂ ਦੇ ਵੀ, ਫੇਰ ਸਵਾਦ ਆਉਣਾ ਸੀ ਜ਼ੋਰ ਲਵਾਉਣ ਦਾ। ਛੋਟੀਆਂ ਟਰਾਲੀਆਂ ਤਾਂ ਪੰਜ ਪੰਜ ਵੀ ਪਾ ਲੈਂਦੀਆਂ, ਤਾਂ ਵੀ ਉਹ ਸਵਾਦ ਨਹੀਂ ਆਉਂਦਾ ਯਾਰ। ਲਓ ਜੀ, ਇਹਦੀਆਂ ਵੀ ਆਪਾਂ ਸਾਰੀਆਂ ਟਰਾਲੀਆਂ ਕਰਾਉਂਦੇ ਹਾਂ ਫੁੱਲ, ਤੇ ਫੇਰ ਮਿਲਦਾ ਮੈਂ ਤੁਹਾਨੂੰ। ਤਕਰੀਬਨ ਮੱਕੀ ਮਿੱਤਰੋ ਰਹਿੰਦੀ ਆ ਵੱਢਣ ਵਾਲੀ, ਤੇ ਟਰਾਲੀ ਆਪਣੇ ਕੋਲੇ ਲਾਸਟ ਸੀਗੀ, ਇਹ ਵੀ ਟਰਾਲੀ ਭਰਨ ਵਾਲੀ ਆ। ਤੇ ਜਾਂ ਤਾਂ ਹੁਣ ਆਪਾਂ ਨੂੰ ਟਰਾਲੀ ਨਵੀਂ ਖਰੀਦਣੀ ਪਊਗੀ, ਤੇ ਜਾਂ ਫਿਰ ਆਪਾਂ ਭੇਡਾਂ ਦੇ ਜਿਹੜੇ ਉਹ ਗਰਾਸ ਵਾਲੀ ਟਰਾਲੀ ਆ, ਘਾਹ ਵਾਲੀ, ਉਹ ਖਾਲੀ ਕਰ ਸਕਦੇ ਹਾਂ, ਕਿਉਂਕਿ ਉਹ ਆਪਣੇ ਕੋਲੇ ਦੋ ਨੇ। ਤੇ ਦੇਖਦੇ ਹਾਂ ਕੀ ਬਣਦਾ। ਮੇਰਾ ਇਰਾਦਾ ਵਾ ਵੀ ਵੱਡੇ ਟਰਾਲੇ ਨਹੀਂ ਜਿਹੜੇ, ਉਹ ਦੋ ਹੋਰ ਖਰੀਦ ਲਈਏ ਆਪਾਂ, ਕਿਉਂਕਿ ਗਾਂਹ ਵੀ ਆਪਾਂ ਨੂੰ ਲੋੜ ਪੈਂਦੀ ਰਹਿਣੀ ਆ। ਤੇ ਇੱਦਾਂ ਹੀ ਆਪਾਂ ਨੂੰ ਫਸਲਾਂ ਸਟੋਰ ਕਰਨੀਆਂ ਪਿਆ ਕਰਦੀਆਂ, ਕਿਉਂਕਿ ਫਸਲ ਵੱਢਣ ਦੇ ਟਾਈਮ ਤਾਂ ਸਹੀ ਰੇਟ ਮਿਲਦਾ ਨਹੀਂ ਵੀਰੇ ਕਿਸੇ ਵੀ ਫਸਲ ਦਾ, ਤੇ ਉਹਨੂੰ ਸਟੋਰ ਹੀ ਕਰਨਾ ਪੈਂਦਾ ਵਾ। ਤੇ ਇੱਕ ਤਾਂ ਮੱਕੀ ਦਾ ਅਚਾਰ ਹੋ ਗਿਆ, ਇੱਕ ਸ਼ੂਗਰ ਬੀਟ ਹੋ ਗਈ, ਇੱਕ ਆਲੂ। ਲਓ ਜੀ, ਇਹ ਵੀ ਭਰ ਗਈ। ਇਹਨਾਂ ਦੇ ਨਾ ਸਹੀ ਰੇਟ ਨਹੀਂ ਮਿਲਦੇ, ਤਾਂ ਕਰਕੇ ਆਪਾਂ ਨੂੰ ਇਹਨਾਂ ਨੂੰ ਸਟੋਰ ਕਰਨਾ ਪੈਂਦਾ ਵਾ। ਤੇ ਹੁਣ ਮੇਰਾ ਤਾਂ ਇਰਾਦਾ ਇਹ ਆ ਵੀ ਪਹਿਲਾਂ ਆਪਾਂ ਦੇਖ ਲਈਏ ਰੇਟ ਕੀ ਚੱਲਦਾ ਵਾ। ਜੇ ਤਾਂ ਰੇਟ ਸਹੀ ਹੋਇਆ ਫਿਰ ਤਾਂ ਆਪਾਂ ਇਹਨਾਂ ਨੂੰ ਵੇਚ ਦਿੰਦੇ ਹਾਂ, ਹੈ ਨਾ।
ਮੈਨੂੰ ਨਹੀਂ ਲੱਗਦਾ ਵੀਰੇ ਕਿ ਰੇਟ ਆਪਾਂ ਨੂੰ ਸਹੀ ਮਿਲੂਗਾ। ਚਾਰੇ ਪੈ ਗਈਆਂ। ਹਾਂ, ਲਓ ਜੀ, ਰੇਟ ਚੈੱਕ ਕਰਦੇ ਹਾਂ ਕੀ ਚੱਲਦਾ ਵਾ। ਤੇ ਦਸੰਬਰ 'ਚ ਵੈਸੇ ਤਾਂ ਸਹੀ ਰੇਟ ਮਿਲਣਾ ਚਾਹੀਦਾ ਵਾ। $137 ਚੱਲਦੇ ਆ। ਵੇਚ ਹੀ ਦਿੰਦੇ ਆ ਯਾਰ, ਕਿੱਥੇ ਟਰਾਲੀਆਂ ਟਰੂਲੀਆਂ ਇਕੱਠੀਆਂ ਕਰਦੇ ਫਿਰਾਂਗੇ, ਬਾਅਦ 'ਚ ਆ ਕੇ ਬਾਕੀ ਦੀ ਵੀ ਵੱਢ ਲੈਂਦੇ ਹਾਂ ਆਪਾਂ। ਚਲੋ ਜੀ, ਵੇਚ ਕੇ ਆਉਂਦੇ ਹਾਂ ਇਹਨਾਂ ਨੂੰ। ਪਹਿਲਾਂ ਆਪਾਂ ਟੈਗ ਕਰ ਲਈਏ ਜਗ੍ਹਾ ਨੂੰ। ਲਓ ਜੀ, ਕਰ ਲਿਆ ਟੈਗ ਆਪਾਂ ਤੇ ਚੱਲਦੇ ਹਾਂ। ਦੇਖੋ ਮਿੱਤਰੋ, ਦੇਖੋ ਪੈਂਦਾ ਡਾ ਟਰੈਕਟਰ ਦਾ। ਇਹ ਵੈਸੇ ਵੀ ਭਾਰੀ ਹੁੰਦੀ ਆ, ਜਿਹੜਾ ਅਚਾਰ ਹੁੰਦਾ ਮੱਕੀ ਦਾ ਬਹੁਤ ਭਾਰਾ ਹੁੰਦਾ ਬਾਈ, ਤਾਂ ਕਰਕੇ ਟਰੈਕਟਰ ਦਾ ਡਾਟ ਤਾਂ ਪੈਣਾ ਹੀ ਆ। ਚਾਰ ਚਾਰ ਟਰਾਲੀਆਂ ਪਾਈਆਂ ਹੋਈਆਂ ਬਾਈ। ਓਏ ਓਏ, ਹੋ ਗਿਆ ਸੀ ਕੰਮ ਵੀਰੇ, ਹੋ ਗਿਆ ਸੀ ਕੰਮ। ਪਿਆਰ ਨਾਲ ਲੈ ਕੇ ਚੱਲਦੇ ਹਾਂ। ਪਰੇ ਹੋ ਜਾ ਮਿੱਤਰਾ, ਅੱਗੇ ਹੀ ਓਵਰਲੋਡ ਆਉਂਦਾ। ਅਚਾਰ ਪਾਉਂਦੇ ਆ ਜੱਟ, ਮੂਹਰੇ ਨਾ ਕਿਤੇ ਆ ਜਿਓ। ਸਿਰਾ ਲੱਗਿਆ ਪਿਆ ਬਾਈ, ਸਿਰਾ। ਗਾਂਹ ਚੱਲ ਕੇ ਲੈ ਲਾਂਗੇ ਟਰਾਲੀਆਂ ਟਰੂਲੀਆਂ, ਹੋਰ ਵੀ ਲੈ ਲਾਂਗੇ ਯਾਰ ਆਪਾਂ। ਤੇ ਪਹਿਲਾਂ ਤਾਂ ਇਹਨਾਂ ਨਾਲ ਹੀ ਕੰਮ ਚਲਾਉਂਦੇ ਹਾਂ ਫਿਲਹਾਲ।
ਇਹੋ ਜਿਹਾ ਨਜ਼ਾਰਾ ਕਿਤੇ ਆਉਣਾ ਬਾਈ। ਚਾਰ ਟਰਾਲੀਆਂ ਲਾਈਆਂ ਤਾਂ ਕਿਤੇ ਜਾ ਕੇ 13,000 ਰੁਪਈਆ ਮਿਲਿਆ ਬਾਈ। ਬੜਾ ਸਸਤਾ ਕੰਮ ਆ ਯਾਰ ਇਹਦਾ, ਦਕੰਮਣ ਵਾਧੂ ਆ, ਬਸ ਸਵਾਦ ਹੀ ਆ ਅਚਾਰ ਦਾ। ਪ੍ਰੋਫਿਟ ਪ੍ਰੂਫਿਟ ਤਾਂ ਐਸਾ ਵੈਸਾ ਹੀ ਆ। ਮੈਂ ਕਹਿੰਦਾ ਸਟੋਰ ਕਰ ਲੈਂਦੇ ਆ ਯਾਰ ਬਾਕੀ ਵੀ, ਹੈ ਨਾ, ਜਨਵਰੀ ਫਰਵਰੀ 'ਚ ਵੇਚਾਂਗੇ। ਅਤੇ ਜਿੱਦਾਂ ਹੁਣ ਆਪਾਂ ਨੂੰ ਆਲੂ ਜ਼ਿਆਦਾ ਦੇ ਕੇ ਗਏ ਆ, ਪ੍ਰੋਫਿਟ ਇਹਦਾ ਵੀ ਹੋ ਜੂਗਾ। ਸਟੋਰ ਹੀ ਕਰਦੇ ਹਾਂ। ਲਓ ਵੀ, ਪਹੁੰਚ ਗਏ ਆਪਾਂ, ਜ਼ਿਆਦਾ ਦੂਰ ਤਾਂ ਹੈ ਨਹੀਂ ਸੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਇੰਨੇ ਨਾਲ ਹੌਸਲਾ ਜਿਹਾ ਮਿਲਦਾ ਰਹਿੰਦਾ। ਲਓ ਜੀ, ਕਰੀਏ ਸਟਾਰਟ ਅੱਗੇ ਦਾ ਕੰਮ। ਕਿੱਥੇ ਖੜੀ ਆ? ਉਹ ਖੜੀ ਆ। ਚੱਲ ਵੀ ਵੀਰ, ਕੰਬਾਈਨ ਵਾਲੇ ਭਾਈ, ਫਟਾਫਟ ਕਰਦੇ ਸ਼ੁਰੂ। ਮੈਂ ਆਵਾਜ਼ ਜਾਣ ਕੇ ਘਟਾ ਦਿੰਦਾ ਹੁੰਦਾ ਯਾਰ, ਕਿਉਂਕਿ ਮਸ਼ੀਨਾਂ ਦੀ ਆਵਾਜ਼ ਨਾ ਬਹੁਤ ਜ਼ਿਆਦਾ ਹੈ ਵੀਰੇ। ਚਲੋ, ਜਿਹੜੀ ਰਹਿੰਦੀ ਆ ਮੈਂ ਵੱਢ ਕੇ ਮਿਲਦਾ ਤੁਹਾਨੂੰ, ਤੇ ਫਿਰ ਆਪਾਂ ਇਹਨਾਂ ਨੂੰ ਕਰਦੇ ਹਾਂ ਸਟੋਰ ਟਰਾਲੀਆਂ ਨੂੰ। ਲਓ ਵੀ ਮਿੱਤਰੋ, ਲਾਸਟ ਟਰਾਲੀ ਆ। ਤਕਰੀਬਨ ਆਪਣੀ ਮੱਕੀ ਦਾ ਅਚਾਰ ਸਾਰੀ ਦਾ ਪੈ ਚੁੱਕਿਆ ਤੇ ਘੱਟੋ ਘੱਟ 8 ਕਿੱਲਿਆਂ ਦੇ ਵਿੱਚ ਆਪਾਂ ਅਚਾਰ ਪਾਇਆ ਮੱਕੀ ਦਾ, ਤੇ ਕਾਫੀ ਮੱਕੀ ਸੀ, ਮਸ਼ੀਨ ਕਰਕੇ ਫਟਾਫਟ ਵੱਢੀ ਗਈ। ਤੇ ਆਪਾਂ ਕਰਦੇ ਹਾਂ ਖਤਮ ਕੰਮ ਫਟਾਫਟ।
ਕਰਕੇ ਤੇ ਵਿਹਲੇ ਹੋਈਏ। ਸਾਰੇ ਅਚਾਰ ਪਾਈ ਜਾਂਦੇ ਸੀ ਤੇ ਆਪਣੀ ਮੱਕੀ ਖੜ੍ਹੀ ਸੀ ਐਵੇਂ। ਤੇ ਫਟਾਫਟ ਫਿਰ ਮੈਂ ਤਾਂ ਹੀ ਵੱਢੀ ਆ। ਤੁਹਾਨੂੰ ਲੱਗਦਾ ਦਿਖਾਇਆ ਟਰੈਕਟਰ ਦਾ ਜ਼ੋਰ। ਚਾਰ ਚਾਰ ਟਰਾਲੀਆਂ ਨਹੀਂ ਪਾਈਆਂ ਹੋਣੀਆਂ ਕਿਸੇ ਨੇ, ਪਰ ਆਪਾਂ ਚਾਰ ਟਰਾਲੀਆਂ ਪਾ ਲਈਆਂ ਭਰਾਵਾ। ਤੇ ਚੌਂ ਟਰਾਲੀਆਂ ਨੇ ਦਿੱਤਾ ਸਵਾਦ। ਸਵਾਦ ਕੁੱਟਣ ਲਈ ਤਾਂ ਆਪਾਂ ਅਚਾਰ ਪਾਉਂਦੇ ਹਾਂ। ਪੈਸਾ ਪੂਸਾ ਤਾਂ ਇਹਦੇ 'ਚੋਂ ਬਚਦਾ ਨਹੀਂ ਭਰਾਵਾ, ਬਸ ਨਜ਼ਾਰੇ ਹੀ ਆ। ਲੁੱਟ ਲਓ ਜਿੰਨੇ ਲੁੱਟ ਹੁੰਦੇ ਆ। ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ ਵੀਰ। ਇੱਕ ਆਹ ਬੜਾ ਤਜਰਬੇਕਾਰ ਕੰਮ ਆ ਬਾਈ, ਜਿਹੜਾ ਨਾ ਮਸ਼ੀਨ ਦੇ ਨਾਲ ਨਾਲ ਤੋਰਨਾ ਨਾ, ਨਾ ਗਾਂਹ ਜਾਵੇ, ਨਾ ਪਛਾਂਹ ਜਾਵੇ, ਨਾ ਵਿੱਚ ਵੱਜੇ। ਹਾਲਾਂਕਿ ਇੱਕ ਵਾਰੀ ਟੱਕਰ ਆਪਾਂ ਕਰਾ ਤੀ ਸੀ, ਜਿਹੜੇ ਕਿ ਉਹ ਵਿੱਚ ਟਾਂਡੇ ਰਹਿ ਗਏ ਪੰਜ ਚਾਰ, ਤੇ ਉਦੋਂ ਬਾਅਦ 'ਚ ਨਹੀਂ ਆਪਾਂ ਨਾਲ ਟੱਚ ਹੋਣ ਦਿੱਤਾ। ਆਫ ਕੋਰਸ ਡਰਾਈਵਰੀ ਆ ਯਾਰ, ਮਾੜੀ ਮੋਟੀ ਗੱਲ ਆ? ਡਰਾਈਵਰੀ ਤਾਂ ਫਿਰ ਤੁਹਾਡੇ ਬਾਈ ਦੀ ਸਿਰਾ ਲੈਵਲ ਆ। ਲਓ ਵੀ, ਅਚਾਰ ਦਾ ਪੈਣ ਵਾਲਾ ਭੋਗ ਤੇ ਆਪਣਾ ਕੰਮ ਹੋਣ ਵਾਲਾ ਖਤਮ। ਲਓ ਮਿੱਤਰੋ, ਤੁਹਾਡੇ ਸਾਹਮਣੇ ਹੀ ਆ ਜਿੱਦਾਂ ਕਿ ਅਚਾਰ ਦਾ ਕੰਮ ਆਪਾਂ ਕਰਤਾ ਕੰਪਲੀਟ। ਆਹ ਟਰਾਲੀ ਫੁੱਲ ਨਹੀਂ ਹੋਈ, ਥੋੜ੍ਹੀ ਜਿਹੀ ਰਹਿ ਗਈ ਊਣੀ। ਕਰੋ ਚੈੱਕ। ਤੇ ਅਚਾਰ ਆਪਾਂ ਪਾ ਲਿਆ। ਆਪਣੇ ਕੋਲੇ ਟਰਾਲੀਆਂ ਹੋ ਗਈਆਂ ਅਚਾਰ ਦੀਆਂ ਅੱਠ, ਦੋ ਵੱਡੇ ਟਰਾਲੇ ਆ ਤੇ ਛੇ ਛੋਟੀਆਂ ਟਰਾਲੀਆਂ ਵਾ। ਤੇ ਹੁਣ ਆਪਾਂ ਇਹਨਾਂ ਨੂੰ ਸੰਭਾਲ ਦੇਣਾ ਵਾ ਤੇ ਜਦੋਂ ਇਹਨਾਂ ਦਾ ਰੇਟ ਜਿਹਾ ਵਧੀਆ ਹੋਇਆ, ਫਿਰ ਆਪਾਂ ਇਹਨਾਂ ਨੂੰ ਸੇਲ ਕਰਾਂਗੇ। ਤਦ ਤੱਕ ਲਈ ਵੀਡੀਓ ਦੇਖਦੇ ਰਹੋ, ਤੰਦਰੁਸਤ ਰਹੋ ਤੇ ਘਰਦਿਆਂ ਨੂੰ ਪਿਆਰ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।